ਚੰਡੀਗੜ੍ਹ ਦੇ ਮਸ਼ਹੂਰ Sector-17 ਤੋਂ ਖਬਰ ਨਿਕਲ ਕੇ ਸਾਹਮਣੇ ਹੈ, ਜਿੱਥੇ ਅੱਜ ਸਵੇਰੇ ਇੱਕ ਇਮਾਰਤ ਜਿਹੜੀ ਹੈ ਢਹਿ ਢੇਰੀ ਹੋ ਗਈ। ਇਹ ਇਮਾਰਤ ਦੇ ਨਾਲ ਇਹ ਹਾਦਸਾ ਵਾਪਰ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ Sector-17 ਦੇ ਵਿੱਚ ਜਿਹੜੀ ਇਮਾਰਤ ਹੈ ਕਾਫੀ ਮੰਜ਼ਿਲਾਂ ਵਾਲੀ ਸੀ, ਅਚਾਨਕ ਹੀ ਢਹਿ ਢੇਰੀ ਹੋ ਗਈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਇਮਾਰਤ ਦੇ ਵਿੱਚ ਹਲਚਲ ਜਿਹੜੀ ਹੋਣੀ ਸ਼ੁਰੂ ਹੁੰਦੀ ਹੈ, ਜਿਸ ਤੋਂ ਬਾਅਦ ਆਸੇ-ਪਾਸੇ ਜਿਹੜੇ ਕਿ ਲੋਕ ਹੈ ਉਹ ਅਲਰਟ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਅਚਾਨਕ ਹੀ ਇਮਾਰਤ ਜਿਹੜੀ ਹੈ ਡਿੱਗ ਜਾਂਦੀ ਹੈ ਤੇ ਸਭ ਕੁਝ ਇਸ ਦਾ ਤਹਿਸ-ਨਹਿਸ ਹੋ ਜਾਂਦਾ ਹੈ। ਉੱਥੇ ਹੀ ਬਚਾਵ ਦੀ ਗੱਲ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਇਮਾਰਤ ਖਾਲੀ ਸੀ ਕਾਫੀ ਟਾਈਮ ਤੋਂ, ਕਿਉਂਕਿ ਇਸ ਦੇ ਵਿੱਚ ਜਿਹੜੇ ਕਿ ਕੰਸਟਰਕਸ਼ਨ ਦਾ ਕੰਮ ਹੋ ਰਿਹਾ ਸੀ, ਜਿਸ ਤੋਂ ਬਾਅਦ ਇੱਕ ਫਲੋਰ ਤੇ ਕੰਸਟਰਕਸ਼ਨ ਹੋ ਰਹੀ ਸੀ ਤੇ ਰੈਨੋਵੇਸ਼ਨ ਦਾ ਕੰਮ ਚੱਲਦਾ ਪਿਆ ਸੀ, ਜਿਸ ਤੋਂ ਬਾਅਦ ਜਿਹੜੀ ਕਿ ਇਮਾਰਤ ਦੇ ਵਿੱਚ ਹਲਚਲ ਹੋਈ ਤੇ ਉਸ ਤੋਂ ਬਾਅਦ ਜਿਹੜੀ ਇਮਾਰਤ ਹੈ ਉਸ ਨੂੰ ਖਾਲੀ ਕਰਵਾ ਦਿੱਤਾ ਗਿਆ ਸੀ। ਜਿਹੜੀ ਇਸ ਦੀ ਨੀਂਹ ਹੈ ਉਹ ਕਾਫੀ ਕਮਜ਼ੋਰ ਹੋ ਗਈ, ਜਿਸ ਤੋਂ ਬਾਅਦ ਕਾਫੀ ਟਾਈਮ ਤੋਂ ਖਾਲੀ ਪਈ ਸੀ ਇਮਾਰਤ ਤੇ ਅੱਜ ਜਿਹੜਾ ਕਿ ਸਵੇਰੇ ਇਸ ਇਮਾਰਤ ਨਾਲ ਅਚਾਨਕ ਹਾਦਸਾ ਵਾਪਰ ਗਿਆ ਤੇ ਕੁਝ ਸੈਕਿੰਡਾਂ ਦੇ ਵਿੱਚ ਹੀ ਢਹਿ ਢੇਰੀ ਹੋ ਗਈ। ਉੱਥੇ ਦੱਸ ਦਈਏ ਕਿ ਮੌਕੇ ਤੇ ਫਾਇਰ ਬ੍ਰਿਗੇਡ ਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਜੂਦ ਨੇ ਤੇ ਜਿਹੜਾ ਬਚਾਅ ਕਾਰਜ ਜਾਰੀ ਹੈ। ਜਾਣਕਾਰੀ ਮੁਤਾਬਿਕ ਦੱਸ ਦਈਏ ਕਿ ਲੰਮੇ ਸਮੇਂ ਤੋਂ ਖਾਲੀ ਪਈ ਇਮਾਰਤ 'ਚ ਢਾਂਚਾਗਤ ਸਥਿਰਤਾ ਦੇ ਲੱਛਣ ਦਿਖਾਈ ਦੇ ਰਹੇ ਸਨ। ਕੁਝ ਦਿਨ ਪਹਿਲਾਂ ਹੀ ਬੇਸਮੈਂਟ ਦੀ ਖੁਦਾਈ ਦੌਰਾਨ ਢਾਂਚੇ 'ਚ ਤਰੇੜਾਂ ਆ ਗਈਆਂ ਸਨ। ਤੁਹਾਨੂੰ ਦੱਸ ਦਈਏ ਕਿ ਇੱਕ ਜੁਐਲਰਸ ਦੀ ਦੁਕਾਨ ਸੀ ਇੱਕ ਫਲੋਰ ਤੇ, ਜਿਸ ਦੇ ਵਿੱਚ ਕਿ ਰੈਨੋਵੇਸ਼ਨ ਦਾ ਕੰਮ ਚੱਲਦਾ ਪਿਆ ਸੀ ਤੇ ਉਸ ਦੌਰਾਨ ਜਿਹੜਾ ਕਿ ਰੈਨੋਵੇਸ਼ਨ ਦੌਰਾਨ ਜਦੋਂ ਇਹ ਖੁਦਾਈ ਹੁੰਦੀ ਹੈ ਤੇ ਜਿਹੜੀਆਂ ਇਮਾਰਤ ਦੀਆਂ ਦੇ ਵਿੱਚ ਹੋਰ ਜਿਹੜੇ ਢਾਂਚੇ ਦੇ ਵਿੱਚ ਤਰੇੜਾਂ ਆ ਜਾਂਦੀਆਂ ਨੇ, ਜਿਸ ਤੋਂ ਬਾਅਦ ਜਿਹੜੀ ਸਥਿਰਤਾ ਹੈ ਜਿਹੜੀ ਇਸ ਦੀ ਇਮਾਰਤ ਦੀ ਘਟ ਜਾਂਦੀ ਹੈ ਤੇ ਇਸ ਕਾਰਨ ਸਥਾਨਕ ਅਧਿਕਾਰੀਆਂ ਨੇ ਇਮਾਰਤ ਦੇ ਮਾਲਿਕ ਨੂੰ ਸੁਰੱਖਿਆ ਨੋਟਿਸ ਵੀ ਜਾਰੀ ਕਰਨ ਲਈ ਕਿਹਾ ਸੀ। ਨੋਟਿਸ 'ਚ ਮਾਲਕ ਨੂੰ ਇਮਾਰਤ ਖਾਲੀ ਕਰਨ ਤੇ ਨਵੀਂ ਇਮਾਰਤ ਦੇ ਹੱਕ 'ਚ ਪੁਰਾਣੀ ਵਿਗੜ ਰਹੀ ਉਸਾਰੀ ਨੂੰ ਢਾਉਣ ਲਈ ਕਦਮ ਚੁੱਕਣ ਦੀ ਹਦਾਇਤ ਵੀ ਦਿੱਤੀ ਗਈ ਸੀ। ਇਸ ਲਈ ਢਹਿ ਜਾਣ ਦੇ ਸਮੇਂ ਤੱਕ ਇਮਾਰਤ ਖਾਲੀ ਸੀ ਤੇ ਆਲੇ ਦੁਆਲੇ ਦੀਆਂ ਦੁਕਾਨਾਂ ਵੀ ਖਾਲੀ ਕਰਵਾ ਦਿੱਤਾ ਗਿਆ ਸੀ, ਜਿਸ ਕਾਰਨ ਕਿਸੇ ਵੀ ਜਾਨੀ ਜਾਂ ਸੰਪਤੀ ਦੇ ਨੁਕਸਾਨ ਤੋਂ ਅੱਜ ਜਿਹੜਾ ਕਿ ਬਚਾਵ ਰਿਹਾ, ਜਦੋਂ ਇਹ ਇਮਾਰਤ ਅਚਾਨਕ ਡਿੱਗ ਜਾਂਦੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨਾਂ ਪਹਿਲਾਂ ਵੀ ਚੰਡੀਗੜ੍ਹ ਦੇ ਸੁਹਾਨਾ ਇਲਾਕੇ ਦੇ ਵਿੱਚ ਤਿੰਨ ਮੰਜ਼ਿਲਾ ਇਮਾਰਤ ਜਿਹੜੀ ਕਿ ਢਹਿ ਢੇਰੀ ਹੋ ਗਈ ਸੀ। ਉਹ ਵੀ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਾਫੀ ਲੋਕਾਂ ਦੇ ਮਲਬੇ ਹੇਠਾਂ ਦੱਬੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਸੀ, ਜਿਸ ਦੇ ਵਿੱਚ ਕਿ ਲਾਗੇ ਜਿਹੜੀ ਕੰਸਟਰਕਸ਼ਨ ਹੋ ਰਹੀ ਸੀ, ਜਿਸ ਤੋਂ ਬਾਅਦ ਜਿਹੜੀ ਤਿੰਨ ਮੰਜ਼ਿਲਾ ਇਮਾਰਤ ਸੀ ਉਹ ਸੁਹਾਨਾ ਇਲਾਕੇ ਦੀ, ਉਸ ਦੇ ਵਿੱਚ ਜਿਹੜੀ ਕਿ ਉਹਦੀ ਸਥਿਰਤਾ ਤੇ ਨੀਂਹ ਜਿਹੜੀ ਕਮਜ਼ੋਰ ਹੋ ਗਈ ਤੇ ਅਚਾਨਕ ਉਹ ਇਮਾਰਤ ਵੀ ਡਿੱਗ ਗਈ ਸੀ ਤੇ ਉਸ ਇਮਾਰਤ ਦੇ ਡਿੱਗ ਜਾਣ ਦੇ ਨਾਲ ਜਿਹੜਾ ਕਿ ਵੱਡਾ ਹਾਦਸਾ ਵਾਪਰ ਗਿਆ ਸੀ ਬੀਤੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ, ਉਹ ਵੀ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ। ਉੱਥੇ ਦੱਸ ਦਈਏ ਕਿ ਹੁਣ ਫਿਰ ਚੰਡੀਗੜ੍ਹ ਤੋਂ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਅੱਜ ਸਵੇਰੇ ਇਹ ਕਾਫੀ ਮੰਜ਼ਿਲਾਂ ਵਾਲੀ ਜਿਹੜੀ ਇਮਾਰਤ ਦੱਸੀ ਜਾ ਰਹੀ ਹੈ, ਇਹ ਅਚਾਨਕ ਡਿੱਗ ਗਈ। ਪਰ ਬਚਾਵ ਦੀ ਗੱਲ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਜਿਹੜੀ ਇਮਾਰਤ ਸੀ ਸੁਰੱਖਿਆ ਨੋਟਿਸ ਦੇ ਵਿੱਚ ਸੀ ਤੇ ਪਹਿਲਾਂ ਤੋਂ ਹੀ ਖਾਲੀ ਪਈ ਹੋਈ ਸੀ।